ਚਾਹੇ ਅੱਜ ਕੱਲ੍ਹ ਕੋਈ ਮੁੰਡਾ ਹੈ, ਚਾਹੇ ਕੁੜੀ ਹੈ, ਕੋਈ ਵੀ ਕੰਮ ਕਰੋ, ਜਿਹੜਾ ਵੀ ਕਰੋ, ਇਹ ਆ ਵੀ ਚਲੋ ਆਪਣੇ ਪੇਰੈਂਟਸ ਦੀ ਸਹਿਮਤੀ ਦੇ ਨਾਲ, ਆਪਣੇ ਭੈਣ ਭਰਾਵਾਂ ਦੀ ਸਹਿਮਤੀ ਦੇ ਨਾਲ। ਅਤੇ ਕਈ ਵਾਰੀ ਕੁਛ ਕੰਡੀਸ਼ਨ ਇੱਦਾਂ ਦੀਆਂ ਹੋ ਜਾਂਦੀਆਂ ਨੇ ਕਿ ਕਈ ਬੱਚੇ ਖਿਲਾਫ ਹੋ ਕੇ ਕੁਝ ਕੰਮ ਕਰਦੇ ਨੇ, ਅਤੇ ਪਰ ਸਕਸੈਸ ਦਾ ਪਤਾ ਨਹੀਂ, ਮਿਲਦੀ ਹੈ ਅਤੇ ਟਾਈਮ ਦੇ ਹਿਸਾਬ ਨਾਲ ਜੋ ਕਿਸਮਤ 'ਚ ਲਿਖਿਆ ਹੋਏ। ਪਰ ਮੇਰਾ ਆਪਣਾ ਹੈ ਨਾ ਇਹੀ ਹੈ ਕਿ ਅਗਰ ਅਸੀਂ ਪੂਰੇ ਪਰਿਵਾਰ ਨਾਲ ਮਿਲ ਕੇ ਚੱਲਦੇ ਹਾਂ ਨਾ, ਤਾਂ ਸਾਡੀ ਜਿਹੜੀ ਖੁਸ਼ੀ ਆ ਦੁੱਗਣੀ ਹੋ ਜਾਂਦੀ ਹੈ। ਅਗਰ ਅਸੀਂ ਪੂਰੀ ਪੂਰੀ ਸਾਡੇ ਪਰਿਵਾਰ 'ਚ ਯੂਨਿਟੀ ਹੈ ਅਤੇ ਅਸੀਂ ਮੈਂ ਕੋਈ ਕੰਮ ਕਰਾਂ ਔਰ ਮੇਰੇ ਪਰਿਵਾਰ ਨੂੰ ਪਤਾ ਹੋਣਾ ਚਾਹੀਦਾ ਹੈ ਨਾ ਕਿ ਮੈਂ ਕੀ ਕਰਦੀ ਪਈ ਹਾਂ, ਕਿੱਥੇ ਜਾਂਦੇ ਪਏ, ਆਉਂਦੇ ਪਏ, ਕੀ ਕਰਦੇ ਪਏ ਹਾਂ। ਅਤੇ ਉਹਨਾਂ ਦੀ ਪਿੱਛੇ ਸਪੋਰਟ ਹੋ ਜਾਂਦੀ ਹੈ ਸਾਨੂੰ, ਅਤੇ ਉਹਦੇ ਨਾਲ ਸਾਡਾ ਹੋਰ ਹੌਸਲਾ ਜਿਹੜਾ ਵੱਧਦਾ ਕੁਛ ਚੰਗਾ ਕਰਨ ਦਾ। ਅਤੇ ਪਰਿਵਾਰ ਨੂੰ ਹਮੇਸ਼ਾ ਨਾਲ ਲੈ ਕੇ ਹੈ ਨਾ ਕੋਸ਼ਿਸ਼ ਕਰੋ ਕਿ ਇਹ ਇੱਕ ਮੋਤੀਆਂ ਦੀ ਜੇ ਮਾਲਾ ਹੈ ਨਾ, ਤਾਂ ਉਹਦੇ ਵਿੱਚ ਕੋਈ ਮੋਤੀ ਟੁੱਟੇ ਨਾ। ਕੋਸ਼ਿਸ਼ ਹਮੇਸ਼ਾ ਪਹਿਲਾਂ ਇਹੀ ਹੋਣੀ ਚਾਹੀਦੀ ਹੈ ਸਾਡੀ ਕਿ ਜਿਹੜੀ ਸਾਡੀ ਸੋਹਣੀ ਮਾਲਾ ਹੈ ਉਹ ਟੁੱਟੇ ਨਾ, ਬਿਖਰੇ ਨਾ, ਅਤੇ ਐਂਡ ਤੱਕ ਕੋਸ਼ਿਸ਼ ਕਰਦੇ ਰਹੋ, ਤਾਂ ਹੀ ਰਿਸ਼ਤੇ ਮਜ਼ਬੂਤ ਰਹਿਣਗੇ, ਵਧੀਆ ਰਹਿਣਗੇ। ਅਤੇ ਨਹੀਂ ਤਾਂ ਅੱਜ ਕੱਲ੍ਹ ਕੱਚ ਦੇ ਗਲਾਸ ਵਾਂਗੂ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਹੱਥੋਂ ਖਿਸਕ ਜਾਂਦੇ ਨੇ। ਖੁਦ ਨੂੰ ਵੀ ਪਤਾ ਨਹੀਂ ਹੁੰਦਾ ਆਪਾਂ ਨੂੰ ਨਾ ਕਿ ਕਿਹੜੇ ਵੇਲੇ ਕਿਹੜੀ ਚੀਜ਼ ਹੋ ਜਾਂਦੀ ਹੈ। ਟਾਈਮ ਬਹੁਤ ਜ਼ਿਆਦਾ ਹੁਣ ਆ ਗਿਆ ਹੈ ਵੱਖਰੇ ਤ ਤਰ੍ਹਾਂ ਦਾ। ਪਹਿਲਾਂ ਟਾਈਮ ਹੋਰ ਸੀਗੇ, ਬਰਦਾਸ਼ਤ ਵੀ ਸਾਡੇ ਵਿੱਚ ਜ਼ਿਆਦਾ, ਹਰੇਕ ਚੀਜ਼ਾਂ ਨੂੰ ਐਡਜਸਟਮੈਂਟ ਕਰਨੀ, ਸਮਝਣਾ ਹੈ ਨਾ, ਕੁਝ ਚੀਜ਼ਾਂ ਨੂੰ ਇਗਨੋਰ ਕਰ ਦੇਣਾ ਵੀ ਕੋਈ ਨਹੀਂ ਹੈ ਨਾ। ਪਰ ਅੱਜ ਕੱਲ੍ਹ ਹਰੇਕ ਚੀਜ਼ ਦਾ ਅਸੀਂ ਪੂਰਾ ਮੈਥਮੈਟਿਕ ਕਰਦੇ ਹਾਂ ਕਿ ਇਹ ਚੀਜ਼ ਇੱਧਰੋਂ ਆਈ, ਉੱਧਰੋਂ ਆਈ, ਪਲੱਸ ਮਾਈਨਸ ਯੇ ਵੋ ਕਰ ਕਰਕੇ ਸਤਿਆਨਾਸ਼ ਕਰਤਾ ਜ਼ਿੰਦਗੀ ਦਾ ਆਪਣੀ ਦਾ ਨਾ, ਖੁਦ ਹੀ ਆਪਣੇ ਹੱਥੀਂ ਆਪੇ ਹੀ ਕਮਾਲ ਕਰਤੀ ਹੈ ਅਤੇ ਟੈਨਸ਼ਨਾਂ ਵਧਾ ਲਈਆਂ ਅਸੀਂ ਬਹੁਤ ਜ਼ਿਆਦਾ। ਅਤੇ ਜੇ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਆਪਾਂ ਇਗਨੋਰ ਕਰਾਂਗੇ ਅਤੇ ਕੁਝ ਅਸੀਂ ਕਰਾਂਗੇ, ਕੁਝ ਦੂਸਰਾ ਤੁਹਾਡਾ ਲਾਈਫ ਪਾਰਟਨਰ ਜਾਂ ਪੇਰੈਂਟਸ ਕੋਈ ਵੀ, ਐਡਜਸਟਮੈਂਟ ਲਾਈਫ 'ਚ ਬਹੁਤ ਜ਼ਰੂਰੀ ਆ, ਬਹੁਤ ਜ਼ਰੂਰੀ ਆ। ਐਡਜਸਟਮੈਂਟ ਹੋਣੀ ਵੀ ਚਾਹੀਦੀ ਆ। ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਇਗਨੋਰ ਕਰੋ ਅਤੇ ਮੁੜ ਕੇ ਆਪਣਾ ਇੰਪਰੂਵਮੈਂਟ ਵੀ ਲਿਆਓ, ਕੋਸ਼ਿਸ਼ ਕਰੋ ਹੈ ਨਾ, ਜੋ ਚੀਜ਼ਾਂ ਨਹੀਂ ਸਹੀ ਉਹਨਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੋ ਅਤੇ ਲਾਈਫ ਵਧੀਆ ਨਿਕਲੇਗੀ।